ਕਾਮ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋਈ ਜਾਂਦੇ ਨੇ, ਉਂਝ ਭਾਵੇਂ ਕੁਝ ਪਾਪੀ ਸਿੱਖ ਅਖਵਾਉਂਦੇ ਨੇ। ਧੀਆਂ ਦੇ ਸਿਰਾਂ ਤੋਂ ਇਹ ਚੁੰਨੀਆਂ ਨੇ ਲਾਹੁੰਦੇ, ਤੇ ਸਿਰ ਉੱਤੇ ਇਹਨਾਂ ਦੀ ਇਹ ਪੱਗ ਵੀ ਟਿਕਾਉਂਦੇ ਨੇ। ਇੱਜ਼ਤਾਂ ਦੇ ਰਾਖਿਆਂ ਦਾ ਭੇਖ ਧਾਰ ਰਹਿਣਾ, ਇੱਜ਼ਤਾਂ ਦੇ ਰਾਖਿਆਂ ਦਾ ਭੇਖ ਧਾਰ ਰਹਿਣਾ, ਉਂਝ ਰਾਖਸ਼ਾਂ ਤੋਂ ਭੈੜੇ ਕਿਰਦਾਰ ਚਾਹੀਦੇ। ਚੌਂਕ 'ਚ ਖੜ੍ਹਾ ਕੇ ਸਿੱਧਾ ਮਾਰ ਦਿਓ ਗੋਲੀ, ਇਹ ਐਸੀ ਹੀ ਸਜ਼ਾ ਦੇ ਹੱਕਦਾਰ ਚਾਹੀਦੇ। ਚੌਂਕ 'ਚ ਖੜ੍ਹਾ ਕੇ ਸਿੱਧਾ ਮਾਰ ਦਿਓ ਗੋਲੀ। ਦਰਿੰਦਗੀ ਦਰਿੰਦਿਆਂ ਦੀ ਦਰਿੰਦਗੀ ਤੋਂ ਭੈੜੀ, ਧੀਆਂ ਅਤੇ ਬੱਚੇ ਕਿੱਥੇ ਰੱਖੀਏ ਲੁਕੋ ਕੇ। ਦਰਿੰਦਗੀ ਦਰਿੰਦਿਆਂ ਦੀ ਦਰਿੰਦਗੀ ਤੋਂ ਭੈੜੀ, ਧੀਆਂ ਅਤੇ ਬੱਚੇ ਕਿੱਥੇ ਰੱਖੀਏ ਲੁਕੋ ਕੇ। ਸਾਧਾਂ ਵਾਲੇ ਭੇਖ 'ਚ ਬਲਾਤਕਾਰੀ ਬੈਠੇ, ਕੀਹਤੇ ਕਰੀਏ ਭਰੋਸਾ, ਬੈਠੇ ਬੇਵਸ ਹਾਂ ਹੋ ਕੇ। ਕੋਈ ਛੱਡਦੇ ਨਾ ਮੌਕਾ, ਇਹ ਨੋਚ ਲੈਂਦੇ ਗਿੱਧ। ਕੋਈ ਛੱਡਦੇ ਨਾ ਮੌਕਾ, ਇਹ ਨੋਚ ਲੈਂਦੇ ਗਿੱਧ। ਬਸ ਇਹਨਾਂ ਨੂੰ ਤੇ ਮਾਸੂਮ ਸ਼ਿਕਾਰ ਚਾਹੀਦੇ, ਇਹਨਾਂ ਨੂੰ ਤੇ ਮਾਸੂਮ ਸ਼ਿਕਾਰ ਚਾਹੀਦੇ। ਹਾਏ ਚੌਂਕ 'ਚ ਖੜ੍ਹਾ ਕੇ ਸਿੱਧਾ ਮਾਰ ਦਿਓ ਗੋਲੀ, ਇਹ ਐਸੀ ਹੀ ਸਜ਼ਾ ਦੇ ਹੱਕਦਾਰ ਚਾਹੀਦੇ। ਚੌਂਕ 'ਚ ਖੜ੍ਹਾ ਕੇ ਸਿੱਧਾ ਮਾਰ ਦਿਓ ਗੋਲੀ।